राजेश कुमार है जी। हम पाकिस्तान के सूबा सिंध से आए और फर्स्ट टाइम हम भारत की धरती पे आ गए हैं, तो बड़े खुशनसीब हैं कि अमृतसर साहिब गुरु रामदास महाराज की नगरी और दिल्ली गुरुद्वारे साहिब के जो जो ऐतिहासिक गुरुद्वारे साहिब हैं, उसके हमें दीदार मिलेंगे। बड़ी मेहरबानी। दोनों सरकार से यही गुजारिश है। हरभजन सिंह भाई ने भी बोला था, विनती की थी दोनों सरकारों ਨੂੰ कि मेहरबानी करो, वीज़ा ਵਿੱਚ नरमी करो ताकि ये आना जाना और हमें दीदार नसीब हो, क्योंकि हम गुरु नानक नाम लेवाएं, हमारी यही हज, यही दीन, यही ईमान हमारा यही है।
जी जी टोटल कितने आदमी आए हैं आप?
जी, चौवालीस।
कैसा मन को फील हो रहा है कि आप, आप
नहीं नहीं बड़ी बड़ी खुशी और फर्स्ट टाइम हम आए हैं, बड़ी खुश नसीब है और सिंध से जब हम गुरु नानक नाम लेवाएं जी।
ਨਾ ਸੁਰਜਨ ਕੌਰ, ਸੁਰਜਨ ਕੌਰ।
ਹਾਂਜੀ, ਕੀ ਕਹਿਣਾ ਚਾਹੋਗੇ ਜੋ ਇੰਡੀਆ ਚ ਆਏ ਤੁਸੀਂ ਆਪਣੇ ਦਰਸ਼ਨ ਕਰਨ?
ਸਾਨੂੰ ਬਹੁਤ ਖੁਸ਼ੀ ਹੋਈ ਹੈ ਅੱਜ ਇੱਥੇ ਆ ਕੇ, ਕਿਉਂਕਿ ਅਸੀਂ- ਅਸੀਂ ਤੇ ਤਕਰੀਬਨ ਹਰ ਇੱਕ ਦਾ ਇਹ ਸੁਪਨਾ ਹੁੰਦਾ ਕਿ ਅਸੀਂ ਦਰਬਾਰ ਸਾਹਿਬ ਜਾ ਕੇ ਦਰਸ਼ਨ ਕਰੀਏ, ਤੇ ਅੱਜ ਅਸੀਂ ਇੱਥੇ ਆਏ ਹਾਂ, ਬਹੁਤ ਖੁਸ਼ੀ ਹੋਈ ਹੈ ਸਾਨੂੰ।
ਕਿਸ ਤਰ੍ਹਾਂ ਦਾ ਮਨ ਨੂੰ ਫੀਲ ਹੋ ਰਿਹਾ?
ਬਹੁਤ ਅੱਛਾ ਲੱਗਿਆ।
ਕੀ ਕਹਿਣਾ ਚਾਹੋਗੇ ਦੋਵਾਂ ਸਰਕਾਰਾਂ ਨੂੰ ਜਿਹੜਾ ਆਪਸੀ ਭਾ- ਭਾਈਚਾਰਾ ਪਿਆਰ ਬਣਿਆ ਰਹੇ?
ਜਿਹੜਾ ਕੁਝ ਕਹਿਣਾ ਸੀ ਉਹ ਕਹਿ ਚੁੱਕੇ ਹਾਂ, ਤੇ ਫਿਰ ਵੀ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਸਾਨੂੰ ਵੀਜ਼ੇ ਵੀਜ਼ਿਆਂ 'ਚ ਥੋੜੀ ਨਰਮੀ ਕੀਤੀ ਜਾਵੇ ਤਾਂ ਕਿ ਬੱਚੇ ਜਿਹੜੇ ਆਂਦੇ ਨੇ ਉਹ ਆਸਾਨੀ ਨਾਲ ਆ ਸਕਣ।
ਕਿਹੜੀ ਤਰੀਕ ਨੂੰ ਵਾਪਸ ਜਾ ਰਹੇ ਹੋ ਤੁਸੀਂ?
ਅਸੀਂ ਨੌਂ ਤਰੀਕ ਨੂੰ ਵਾਪਸ ਜਾ ਰਹੇ
ਨੌ ਤਰੀਕ ਨੂੰ।
ਧਾਮਾਂ ਦੇ ਦਰਸ਼ਨ ਦੀਦਾਰ ਕਰੋਗੇ?
ਅੰਮ੍ਰਿਤਸਰ, ਦਿੱਲੀ।
ਹਾਂ। ਅ, ਸਾਡਾ Punjab ਤੇ ਅ, ਦਿੱਲੀ।
ਦਿੱਲੀ ਦਾ।
ਹਾਂਜੀ।
ਜੀ, ਨੌ ਤਰੀਕ ਨੂੰ ਵਾਪਸ।
ਨੌ ਤਰੀਕ ਨੂੰ।
मेरा नाम बलजिंदर सिंह है। मैं पेशावर, पाकिस्तान में से बिलोंग करता हूँ और हम आज हम यहाँ पर हमारा फर्स्ट टाइम है, हम इंडिया आए हैं और हमें बहुत ही खुशी हो रही है। हम दोनों देशों का जो है ना बहुत धन्यवाद करते हैं दिल से, जो हमें कोई भी तकलीफ़ नहीं हुई। हम बहुत बहुत ही खुश है और यहाँ पर हमारे साथ जितने भी यात्री थे, वो सब सब पहली बार ही जा रहे हैं, फर्स्ट टाइम है सबका। यहाँ पर मैं भी तकरीबन फोर्टी फोर यात्री है और बहुत ही खुश है सारे। सब सब बहुत इतने एक्साइटेड है, मतलब मैं इतना खुश हूँ, मैं बता नहीं सकता, क्योंकि पहली बार मैं इंडिया आया हूँ और अभी अमृतसर साहब के दर्शन करेंगे, दिल्ली जाएंगे, तो बहुत ही खुशी हूँ और यही मेरे
ਹਾਂਜੀ ਸਰ, ਆਪਣਾ ਨਾਮ ਦੱਸੋ।
ਮੇਰਾ ਨਾਮ ਅਰੁਣ ਕੁਮਾਰ ਹੈ ਜੀ। ਮੈਂ ਐਜ਼ ਏ ਪ੍ਰੋਟੋਕਾਲ ਅਟਾਰੀ ਬਾਰਡਰ ਤੇ ਪੋਸਟਡ ਹਾਂ।
ਆਇਆ ਜੱਥਾ ਆ ਰਿਹਾ ਪਾਕਿਸਤਾਨ ਦਾ?
ਹਾਂਜੀ।
ਕਿੰਨੇ ਬੰਦੇ ਆ?
ਅੱਜ ਪਾਕਿਸਤਾਨ ਸਰਕਾਰ ਵੱਲੋਂ ਇੱਕ ਸਿੱਖ ਸ਼ਰਧਾਲੂਆਂ ਦਾ ਜੱਥਾ, ਜਿਨ੍ਹਾਂ ਦੀ ਗਿਣਤੀ ਹੈਗੀ ਚੁਤਾਲੀ, ਇਹਨਾਂ ਜਥੇ ਨੂੰ ਲੀਡ ਕਰ ਰਿਹਾ ਸਰਦਾਰ ਹਰਭਜਨ ਸਿੰਘ ਸਨ of Dayal Singh, ਵਾਸੀ ਸ਼ੇਖੂਪੁਰਾ, ਨਨਕਾਣਾ ਸਾਹਿਬ। ਇਹ ਚੁਤਾਲੀ ਬੰਦਿਆਂ ਦਾ ਸਿੱਖ ਸ਼ਰਧਾਲੂਆਂ ਦਾ ਜੱਥਾ ਪਾਕਿਸਤਾਨ ਤੋਂ ਭਾਰਤ ਅੰਦਰ ਦਾਖਲ ਹੋ ਚੁੱਕਿਆ, ਜਿਨ੍ਹਾਂ ਦਾ ਕਸਟਮ ਤੇ ਇਮੀਗ੍ਰੇਸ਼ਨ ਹੋਣ ਤੋਂ ਬਾਅਦ ਅ, ਇਹਨਾਂ ਦਾ ਮੈਡੀਕਲ ਜਿਹੜਾ ਟੈਸਟ ਵਗੈਰਾ ਸਾਰੇ ਕੀਤੇ ਗਏ, ਠੀਕ ਪਾਇਆ ਗਿਆ।
ਇਹ ਅ, ਜਥੇ ਨੂੰ ਪੱਚੀ ਦਿਨ ਦਾ ਵੀਜ਼ਾ ਮਿਲਿਆ ਜੀ, ਜਿਹੜਾ ਕਿ ਵੀਹ ਫਰਵਰੀ ਨੂੰ ਵਾਪਸ ਪਾਕਿਸਤਾਨ ਜਾ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਵੱਲੋਂ ਸਰਦਾਰ ਪਰਮਜੀਤ ਸਿੰਘ ਇਹਨਾਂ ਨੂੰ ਰਿਸੀਵ ਕਰਨ ਵਾਸਤੇ ਇੱਥੇ ਪਹੁੰਚ ਚੁੱਕੇ ਨੇ। ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਵੱਲੋਂ ਇੱਕ ਬੱਸ ਵੀ ਇਹਨਾਂ ਨੂੰ ਲੈਣ ਵਾਸਤੇ ਮੁਹੱਈਆ ਕੀਤੀ ਗਈ ਹੈ। ਗੁਰਦੁਆਰਾ ਸਾਹਿਬ ਤੋਂ ਇਹਨਾਂ ਦੇ ਲੰਗਰ ਦੀ ਵਿਵਸਥਾ ਕੀਤੀ ਗਈ ਹੈ। ਐਸਐਸਪੀ ਸਾਹਿਬ ਸਵਰਨਦੀਪ ਅ, ਸਵਰਪਨ ਸ਼ਰਮਾ ਜੀ ਵੱਲੋਂ ਇਹਨਾਂ ਸਿਕਿਉਰਿਟੀ ਦੇ ਪੁਖਤਾ ਸ- ਪ੍ਰਬੰਧ ਕੀਤੇ ਗਏ। ਇਹ ਬੱਸ ਇੱਥੋਂ ਸਿੱਧੀ ਦਰਬਾਰ ਸਾਹਿਬ ਜਾਏਗੀ। ਉੱਥੇ ਅ, ਸਾਰੇ ਸ਼ਰਧਾਲੂ ਆਪਣੇ ਦਰਸ਼ਨ ਕਰਨ ਤੋਂ ਉਪਰੰਤ ਇਹ ਅਗਲੇ ਪੜਾਅ ਲਈ ਅ, ਦਿੱਲੀ ਰਵਾਨਾ ਹੋਣਗੇ ਜੀ।
ਹੋਰ ਵੀ ਜਗ੍ਹਾ ਜਾਣਗੇ, ਇਕੱਲਾ ਦਿੱਲੀ ਦੀ?
ਅ, ਫਿਲਹਾਲ ਇਹਨਾਂ ਨੂੰ ਦਿੱਲੀ ਤੇ ਅੰਮ੍ਰਿਤਸਰ, Punjab ਦਾ ਦੋ, Punjab ਤੇ ਦਿੱਲੀ ਦਾ ਵੀਜ਼ਾ ਮਿਲਿਆ, ਜਿਹਦੇ ਵਿੱਚ Punjab ਦੇ ਵਿੱਚ ਅੰਮ੍ਰਿਤਸਰ ਤੇ ਦਿੱਲੀ ਦੇ ਦੋ ਚਾਰ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਜੀ।
ਵੱਖ ਵੱਖ ਗੁਰੂ ਧਾਮਾਂ ਦੇ। ਇਹ ਕਿਹਾ ਜਾ ਰਿਹਾ ਕਿ ਇਹਨਾਂ ਨੂੰ ਪਾਵਨ ਸਰੂਪ ਵੀ ਦਿੱਲੀ ਤੋਂ ਪਾਕਿਸਤਾਨ ਨੂੰ ਆ ਰਹੇ ਸੀ ਜਿਹੜੇ?
ਨਹੀਂ, ਹਾਲ ਦੀ ਘੜੀ ਉਹ ਪੋਸਟਪੋਨ ਹੈ ਜੀ। ਉਹਨਾਂ ਦੀ ਡੇਟ ਅੱਜ ਵਾਸਤੇ ਸੀ, ਪਰ ਕਿਸੇ ਕਾਰਨਾਂ ਕਰਕੇ ਉਹਨਾਂ ਦੀ ਡੇਟ ਗਾਂਹ ਫਰਦਰ ਪੋਸਟਪੋਨ ਕੀਤੀ ਹੈ। ਜਦੋਂ ਨਵੀਂ ਡੇਟ ਆਏਗੀ, ਉਹਦੇ ਬਾਰੇ ਫਿਰ ਬਾਅਦ ਚ ਤੁਹਾਨੂੰ ਕਰੀਏ।
ਹੁਣ ਟੋਟਲ ਕਿੰਨੇ ਸ਼ਰਧਾਲੂ ਆਏ?
ਚੁਤਾਲੀ ਸ਼ਰਧਾਲੂ ਆ ਚੁੱਕੇ ਜੀ ਪਾਕਿਸਤਾਨ।
ਤੇ ਬੱਚੇ ਵੀ ਸ਼ਾਮਲ ਨੇ?
ਹਾਂਜੀ, ਉਹਦੇ ਵਿੱਚ ਅ, ਬਜ਼ੁਰਗ, ਬੱਚੇ, ਬੀਬੀਆਂ ਤੇ ਭਾਈ ਸਾਰੇ।